ਬੋਲੀਏ ਬਾਬਾ ਤੇਰੇ ਸੱਚੇ ਦਰਬਾਰ ਕੀ ਬੋਲ ਫਕੀਰ ਦੇ ਸੱਚੇ ਦਰਬਾਰ ਕੀ ਬੋਲੇ ਤੀਨ ਤ੍ਰਿਲੋਕੀ ਸ਼੍ਰੀ ਗੁਰੂ ਨਾਨਕ ਦੇਵ ਜੀ ਜੈ।
ਸਦਾ ਹੀ ਜੈ। ਸਦਾ ਹੀ ਜੈ।
ਬੋਲਿਆ ਕਰੋ ਯਾਰ।
ਸਦਾ ਹੀ ਜੈ ਬਾਬਾ।
ਬੋਲ ਫਕੀਰ ਦੇ ਸੱਚੇ ਦਰਬਾਰ ਕੀ। ਬੋਲੇ ਤੀਨ ਤ੍ਰਿਲੋਕੀ ਸ਼੍ਰੀ ਗੁਰੂ ਨਾਨਕ ਦੇਵ ਦੀ ਬੋਲੇ ਪੀਰ ਖਵਾਜਾ ਸੈਦਨਾ ਦੀ।
ਸਦਾ ਹੀ ਜੈ। ਸਦਾ ਹੀ ਜੈ।
ਬੋਲੇ ਗੌਸ ਪਾਕ ਸੱਚੀ ਸਰਕਾਰ ਗਿਆਰ੍ਹਵੀਂ ਬਜ਼ੁਰਗਾਂ ਦੀ।
ਸਦਾ ਹੀ ਜੈ।
ਬੋਲੇ ਮਲੇਰਾਂ ਦੇ ਵਾਸੀ ਦੀ।
ਸਦਾ ਹੀ ਜੈ।
ਬੋਲੇ ਲੱਖ ਦਾਤਾ ਪੀਰ ਨਿਗਾਹੇ ਵਾਲੀ ਸਰਕਾਰ ਦੀ।
ਸਦਾ ਹੀ ਜੈ।
ਬੋਲੇ ਖਾਨ ਢੋਡੇ ਪੀਰ ਦੇ ਨਾਂ ਦੀ।
ਸਦਾ ਹੀ ਜੈ।
ਬੋਲੇ ਖਾਨ ਢੋਡੇ ਪੀਰ ਦੀ।
ਸਦਾ ਹੀ ਜੈ।
ਬੋਲੇ ਬਾਬੇ ਕਾਲ ਭੈਰੋਂ ਦੀ।
ਸਦਾ ਹੀ ਜੈ।
ਬੋਲੇ ਬਾਬੇ ਭੈਰੋ ਛੜੀ ਰਾਜੇ ਦੀ।
ਸਦਾ ਹੀ ਜੈ।
ਬੋਲੇ ਮਾਂ ਕਾਲੀ ਦੇ ਨਾਂ ਦੀ।
ਸਦਾ ਹੀ ਜੈ।
ਬੋਲੇ ਮਾਂ ਮਸਾਣੀ ਦੇ ਨਾਂ ਦੀ।
ਸਦਾ ਹੀ ਜੈ।
ਬੋਲੇ ਮਾਂ ਚਿੰਤਪੁਰਨੀ ਨਾਂ ਦੀ।
ਸਦਾ ਹੀ ਜੈ।
ਬੋਲੇ ਆਸ਼ਾ ਦਰਗ ਦੁਰਗਾ ਮਾਤਾ ਦੀ।
ਸਦਾ ਹੀ ਜੈ।
ਬੋਲ ਧਰਤੀ ਦੇ ਅਸਮਾਨ ਦੀ।
ਸਦਾ ਹੀ ਜੈ।
ਬੋਲੇ ਮੇਰੇ ਮਾਤਾ ਪਿਤਾ ਦੇ ਨਾਂ ਦੀ।
ਸਦਾ ਹੀ ਜੈ।
ਬੋਲੇ ਮੇਰੇ ਮੁਰਸ਼ਿਦ ਬਾਬੇ ਗੋਰੇ ਤੇ ਉਹਨਾਂ ਦੇ ਨਾਂ ਦੀ।
ਸਦਾ ਹੀ ਜੈ।
ਬੋਲ ਫਕੀਰ ਦੇ ਸੱਚੇ ਦਰਬਾਰ ਕੀ
ਸਦਾ ਹੀ ਜੈ।
ਚਲੋ ਬਈ।
ਉਹ ਜੱਟ ਡੋਲੇ ਵਿੱਚ ਪਾ ਲਿਆ ਏ ਚਾਂਦੀ ਦਾ ਆ ਦੁੱਖ ਦਾ ਕੁਝ ਕੋਟਲੇ।
ਬੋਲ ਪੀਰ ਦੇ ਸੱਚੇ ਦਰਬਾਰ ਕੀ ਬੋਲੀਏ ਪੰਜਾਂ ਪੀਰਾਂ ਦੀ ਬੋਲੀਏ ਸੱਤਾਂ ਦੇਵਿਆਂ ਦੀ ਬੋਲੀਏ ਗਿਆਰਾਂ ਗੁਰੂਆਂ ਦੀ ਬੋਲੀਏ ਗਿਆਰ੍ਹਵੇਂ ਗੁਰੂ ਗ੍ਰੰਥ ਸਾਹਿਬ ਦੀ ਬੋਲੀਏ ਪੀਰ ਦੇ ਸੱਚੇ ਦਰਬਾਰ ਕੀ ਜੈਕਾਰਾ ਰੱਬ ਵਰਗੇ ਆਈ ਸਾਧ ਸੰਗਤ ਦੇ ਨਾਮ ਦਾ।
ਸਦਾ ਹੀ ਜੈ। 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 ਸਦਾ ਹੀ ਜੈ।
ਬੋਲ ਰੱਬ ਵਰਗੇ ਸਾਜੇ ਨਵਾਜੇ ਦੇ ਨਾਮ ਦਾ।
ਸਦਾ ਹੀ ਜੈ।
ਬੋਲੀਏ ਇਸ ਨਗਰ ਖੇੜੇ ਦੇ ਨਾਮ ਦਾ।
ਸਦਾ ਹੀ ਜੈ।
ਜੈਕਾਰਾ ਆਪਣੇ ਆਪਣੇ ਗੁਰੂ ਉਸਤਾਦ ਦੇ ਨਾਮ ਦਾ। ਜੈਕਾਰਾ ਮੇਰੇ ਮੁਰਤਬਾ ਗੋਰੇ ਦੇ ਨਾਮ ਦਾ।
ਸਦਾ ਹੀ।
ਜੈਕਾਰਾ ਵੀਰ ਬਜਰੰਗੀ ਦੇ ਨਾਮ ਦਾ।
ਸਦਾ ਹੀ।
ਜੈਕਾਰਾ ਬਵੰਜਾ ਵੀਰਾਂ ਦੇ ਨਾਮ ਦਾ।
ਸਦਾ ਹੀ।
ਬੋਲ ਧਰਤੀ ਦੇ ਅਸਮਾਨ ਦਾ।
ਸਦਾ ਹੀ।
ਬੋਲ ਸੱਚੇ ਦਰਬਾਰ ਕੀ ਹਾਂ, ਉਹ ਸੇਵਾਦਾਰੋ, ਬਾਬੇ ਦੇ ਗੁਰੂ ਕੀ ਹੁਕਮ ਦਾ?
ਸਦਾ ਹੀ।
ਬਾਬਾ ਜੀ ਕੀ ਕਹਿੰਦੇ ਨੇ? ਬਾਬਾ ਜੀ ਕਹਿੰਦੇ ਚੌਂਕੀ ਵਾਲੇ ਦੀ ਚੌਂਕੀ ਮਨਜ਼ੂਰ ਤੇ ਭਾਈ ਸੇਵਾ ਵਾਲੇ ਦੀ ਸੇਵਾ ਮਨਜ਼ੂਰ।
ਧੰਨ। ਧੰਨਵਾਦ।
ਬਾਬਾ ਜੀ ਕਹਿੰਦੇ ਦੁੱਧ ਵਾਲੇ ਨੂੰ ਦੁੱਧ ਤੇ ਪੁੱਤ ਵਾਲੇ ਨੂੰ ਪੁੱਤ। ਮਿਲਣਾ ਕਿਹਨੂੰ ਆ? ਜਿਹਦੇ ਪੱਲੇ ਸਦਕੇ ਯਕੀਨ ਤੇ ਭਰੋਸਾ। ਸੇਵਾਦਾਰੋ, ਸਦਕੇ ਯਕੀਨ ਤੇ ਭਰੋਸਾ ਰੱਖਣ ਵਾਲੇ ਗੁਰੂ ਉਸਤਾਦ ਜੀ ਕਹਿੰਦੇ ਨੇ ਸਦਾ ਬੇੜੇ ਪਾਰ। ਬੋਲ ਸੱਚੇ ਦਰਬਾਰ ਕੀ ਫੇਰ ਬਾਬੇ ਦਾ ਹੁਕਮ ਹੈ, ਕਹਿੰਦਾ ਚੌਂਕੀ ਵਾਲੀ ਚੌਂਕੀ ਮਨਜ਼ੂਰ, ਸੇਵਾ ਵਾਲੇ ਦੀ ਸੇਵਾ ਮਨਜ਼ੂਰ।
ਸਦਾ ਹੀ।
ਬਾਬਾ ਕਹਿੰਦਾ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਤੇ ਭਾਈ ਜਸ ਵਾਲੇ ਦਾ ਜਸ ਮਨਜ਼ੂਰ। ਅੱਜ ਦੇ ਜਸ ਵਾਲੇ ਦਾ ਨਜ਼ਾਰਾ ਬਹੱਤਰ ਪਰਸੈਂਟ ਹੈ। ਜਾਂ ਦੂਸਰਾ ਬਚਨ, ਅੱਜ ਦੇ ਜਸ ਵਾਲੇ ਦਾ ਨਜ਼ਾਰਾ ਬਹੱਤਰ ਪਰਸੈਂਟ ਹੈ। ਜਾਓ ਤੀਸਰਾ ਬਚਨ, ਅੱਜ ਦੇ ਜਸਪਾਲ ਦਾ ਨਜ਼ਾਰਾ ਬਹੱਤਰ ਪਰਸੈਂਟ। ਉਲਟ ਪੁਲਟ ਹੋਈ ਤਾਂ ਕੁਛ ਕਹਿ ਨਹੀਂ ਸਕਦੇ। ਬੋਲ ਸੱਚੇ ਦਰਬਾਰ ਕੀ ਚੱਲ ਬਾਬਾ।
ਸਦਾ ਹੀ ਜੈ।
ਹੋਰ ਕੋਈ? ਮੈਂ ਪੁੱਛ ਉਹਦੀ ਕੱਢੂੰ ਜਿਹਨੇ ਮੇਰੇ ਨਾਲ ਮੇਰੇ ਨਾਲ ਗੱਲ ਨਹੀਂ ਹੋਈ। ਜਿਹਦੀ ਮੇਰੇ ਨਾਲ ਕੋਈ ਮਾੜੀ ਮੋਟੀ ਗੱਲ ਹੋਈ ਤੇ ਮੈਂ ਪੁੱਛ ਨਹੀਂ ਕੱਢਦਾ।
ਗੱਲ ਕਿਸੇ ਦੀ ਵੀ ਨਹੀਂ ਹੋਈ।
ਤੇਰੀ ਗੱਲ ਹੋਈ ਮੇਰੇ ਨਾਲ ਕੋਈ? ਤੁਹਾਡੀ?
ਮੇਰੀ ਹੋਈ।
ਤੂੰ ਬਹਿ ਜਾ ਦੋ ਮਿੰਟ। ਵਿਆਹ ਤੇਰਾ ਵੀ ਕਰਕੇ ਤੋਰੂੰ।
ਸਨੀ ਮਾੜਾ ਠਾਰਨੇ ਇਹਨੂੰ।
ਕੱਪੜਾ ਮਾਰ ਕੇ ਲਾ।
ਦੂਜਾ ਲੱਗ ਗਿਆ, ਕੋਈ ਚੱਕਰ ਨਹੀਂ।
ਹਾਂ ਬਾਈ, ਪਹਿਲੀ ਵਾਰ ਆਇਆ ਦੋਸਤਾ ਹੈ?
ਹਾਂਜੀ।
ਪਹਿਲੀ ਵਾਰ ਵਿਆਹ ਕਰਾਉਣਾ ਹੈ?
ਹਾਂਜੀ।
ਬੋਲ।
ਹਾਂਜੀ।
ਆਈ ਨਹੀਂ ਠੀਕ ਮੇਰੇ ਨਾਲ। ਬੋਲ, ਕਿਹੜਾ ਪਿੰਡ ਆ ਬਾਈ ਦਾ?
ਜਮਾਲ ਕੇ।
ਹੈ?
ਜਮਾਲ ਕੇ।
ਇਹ ਕਿੱਥੇ ਰਹਿ ਗਿਆ ਬਈ?
ਇਹ ਲਾਧੂਕਾ ਮੰਡੀ ਕੋਲ, ਫਾਜ਼ਿਲਕਾ।
ਲਾਧੂ ਵਾਲੀ ਮੰਡੀ।
ਫਾਜ਼ਿਲਕਾ ਦੇ।
ਜਲਾਲਾਬਾਦ ਸਾਈਡ ਆਈ।
ਪਿੰਡ ਹੀ ਨਵੇਂ ਨਵੇਂ ਦੇ।
ਕੀੜਿਆਂ ਵਾਲੀ ਕੋਲੇ।
ਹਾਂ, ਕੀੜਿਆਂ ਵਾਲੀ ਤੋਂ ਕਿੱਥੇ, ਕਿਹੜੇ ਪਾਸੇ ਹੈ?
ਕੀੜੇ ਵਾਲੇ ਤੋਂ ਇੱਧਰ ਹੈਗਾ ਜੀ, ਹੈਗਾ ਵੀਹ ਕਿਲੋਮੀਟਰ ਦੇ ਸਾਈਡ।
ਦੋ ਸੌ ਰੁਪਏ ਦਾ ਲੱਗ ਜਾਊ ਬਾਪੂ ਦਾ ਨਾ। ਚੱਲ ਵੀ ਚੱਲ ਮੇਰੇ ਪਿੰਡ ਲੈ ਚੱਲ।
ਬੋਲ ਬਾਬਾ ਤੇਰੇ ਸੱਚੇ ਦਰਬਾਰ। ਕਿਹੜਾ ਪਿੰਡ ਦੱਸਿਆ ਜੀ?
ਜਮਾਲ ਕੇ।
ਹੈ?
ਜਮਾਲ ਕੇ।
ਜਮਾਲ ਕੇ।
ਗਿਆ। ਆ ਪਾਣੀ ਵਗਦਾ ਜਾਂ ਕਿੱਥੇ ਦਿਖਾਉਂਦਾ ਬਾਬਾ ਮੈਨੂੰ?
ਕੱਸੀ ਹੈਗੀ ਨਾਲ ਨਹਿਰ।
ਨਾਲ?
ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਉੱਥੇ ਗਿਆ ਬਾਬਾ। ਇੱਥੋਂ ਕਿੰਨੀ ਬਾਟਾ ਕਰ ਤੇਰਾ?
ਉਹ ਗੁਰਦੁਆਰੇ ਤੋਂ ਥੋੜ੍ਹਾ ਜਿਹਾ ਦਸ ਘਰ ਛੱਡ ਕੇ।
ਦਸ ਕਰ ਕਰ ਸੀ।
ਹਾਂਜੀ।
ਵਾਹ ਬਈ ਵਾਹ, ਸਹੀ ਹੈ।
ਉਹ ਵੀਡੀਓ ਦੇਖੀ ਜਾਂਦਾ।
ਅੱਛਾ, ਜਾ ਗਿਆ ਬਾਬਾ। ਜਾਤੀ ਕੀ ਹੁੰਦੀ ਆਪਣੀ?
ਸੰਧੂ।
ਹੈ?
ਜੱਟ ਸਿੱਖ।
ਜੱਟ ਸਿੱਖ ਹੁੰਦੇ ਆ, ਸਿੱਧੂ ਹੁੰਦੇ ਆ?
ਸੰਧੂ, ਸੰਧੂ।
ਸੰਧੂ, ਸੰਧੂ ਬਰਾੜ।
ਸੰਧੂ, ਇਕੱਲਾ ਸੰਧੂ।
ਸੰਧੂ ਹੈ ਇਕੱਲੇ।
ਲੈ ਵੀ ਸੰਧੂ ਸਾਹਿਬ, ਗਿਆ ਬਾਬਾ ਫਿਰ ਤੇਰੇ ਘਰ ਦੇ ਨੇੜੇ। ਗੁਰਦੁਆਰੇ ਤੋਂ ਕਿੰਨੀ ਵਾਟ ਹੈ?
ਗੁਰਦੁਆਰੇ ਤੋਂ ਹੈਗਾ ਜੀ ਦੋ ਸੌ ਮੀਟਰ ਹੈਗਾ।
ਹੈ?
ਸੌ ਮੀਟਰ।
ਜਦ ਬਾਬੇ ਨੇ ਲੰਗਰ ਪਾਣੀ ਛਕ ਕੇ ਗੁਰਦੁਆਰੇ ਤੋਂ ਚੱਲ ਪਿਆ ਤੇਰੇ ਘਰ ਨੂੰ। ਉੱਥੇ ਬਾਬਾ ਪੁੱਛਦਾ, ਸੁੱਖਾ ਜਾਂ ਕੋਈ ਰਾਜਾ ਨਾਮ ਕਿਹਦਾ ਹੈ?
ਸੁੱਖਾ।
ਹੂੰ
ਪਤਾ ਨਹੀਂ।
ਸੁੱਖਾ ਜਾਂ ਰਾਜਾ
ਪਤਾ ਨਹੀਂ।
ਹੈ?
ਪਤਾ ਨਹੀਂ।
ਪਤਾ ਹੀ ਨਹੀਂ। ਜਵਾਕ ਖੇਡੀ ਜਾਂਦੇ ਆ ਉੱਥੇ। ਉੱਥੇ ਪੁੱਛਦਾ ਬਾਬਾ।
ਮੈਨੂੰ ਪਤਾ ਹੀ ਨਹੀਂ, ਅਸੀਂ ਉਹ ਘਰ ਚੇਂਜ ਕੀਤਾ ਸੀ ਨਾ ਪਹਿਲਾਂ।
ਹੂੰ
ਇੱਧਰੋਂ ਘਰ ਛੱਡ ਕੇ ਗੁਰਦੁਆਰੇ ਦੇ ਪਹਿਲਾਂ ਨਾਲ ਘਰ ਸੀ, ਫਿਰ ਉੱਧਰ ਗਏ ਚਲੇ ਸੀ, ਘਰ ਨਵਾਂ ਲਿਆ ਸੀ।
ਹੂੰ ਘਰ ਨਵਾਂ ਲਿਆ?
ਹਾਂਜੀ।
ਇਹ ਜਿਹੜਾ ਘਰ ਤੇਰਾ, ਇਹ ਜੱਦੀ ਘਰ ਨਹੀਂ ਤੇਰਾ?
ਨਹੀਂ, ਇਹ ਜੱਦੀ ਘਰ ਨਹੀਂ, ਜੱਦੀ ਘਰ ਇੱਧਰ ਗੁਰਦੁਆਰੇ ਸਾਹਿਬ ਦੇ ਨਾਲ ਸੀ।
ਉੱਥੋਂ ਪੁੱਛ, ਉੱਥੇ ਬੰ- ਪੁੱਛਦਾ ਇੱਕ ਬਾਬਾ ਸੁੱਖੇ ਨੂੰ ਸੁਖਦੇਵ ਨਾਮ ਦਾ ਕੋਈ ਬੰਦਾ ਹੈਗਾ।
ਪਤਾ ਨਹੀਂ।
ਪਤਾ ਨਹੀਂ। ਬ- ਗੱਲ ਵੱਖਰੀ, ਜੇ ਪਤਾ ਨਹੀਂ ਤਾਂ ਗੱਲ ਵੱਖਰੀ ਹੈ। ਜਾ ਵੜਿਆ ਉੱਥੇ ਬਾਬਾ ਤੁਹਾਡੇ ਘਰੇ। ਠੀਕ ਹੈ। ਦੇਖਣਾ ਵੀ ਗੱਲ ਹੈ ਰਿਸ਼ਤੇ ਦੀ, ਰਿਸ਼ਤੇ ਦੀ ਗੱਲ ਬਣ ਜਾਂਦੀ, ਫਿਰ ਅੱਗੇ ਨਹੀਂ ਤੁਰਦੀ।
ਹਾਂਜੀ।
ਇਹ ਵੀ ਹੁੰਦਾ ਹੈ।
ਹਾਂਜੀ।
ਵੇਖਣਾ ਇਹੀ ਹੈ ਬਾਬਾ, ਕਿਸੇ ਦਾ ਕੀਤਾ ਕਰਾਇਆ ਰੱਬੀ ਰੋਗਾ, ਕੋਈ ਕਰਮਾਂ ਦੀ ਗੱਲ ਹੈ ਵੀ ਰਿਸ਼ਤਾ ਕਿਉਂ ਨਹੀਂ ਬਣਦਾ, ਹੈ ਨਾ?
ਹਾਂਜੀ।
ਕੌਣ ਬੋਲਦਾ ਜੀ? ਅੱਛਾ ਅੱਛਾ।
ਚਲ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ ਹੈ।
ਸੰਧੂ ਸਾਹਿਬ, ਰਿਸ਼ਤਾ ਸਿਰੇ ਵਿੱਚ ਜ਼ਰੂਰ ਸੰਜੋਗ ਬੱਧੇ ਹੋਏ ਆ, ਰਿਸ਼ਤੇ ਦੀ ਕੋਈ ਗੱਲ ਚੱਲ ਪੈਂਦੀ ਹੈ, ਠੀਕ ਹੈ, ਗੱਲ ਜਮਾਂ ਸਿਰੇ ਤੇ ਚੜ੍ਹ ਕੇ ਫਿਰ ਥੱਲੇ ਡਿੱਗ ਪੈਂਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੈਲੋ ਬਾਈ ਜੀ, ਤੁਹਾਨੂੰ ਕਹਿਣਾ ਹੈ, ਸੰਜੋਗ ਬੱਧੇ ਹੋਏ ਆ,
ਹਾਂਜੀ। ਹਾਂਜੀ। ਹਾਂਜੀ।
ਕਿਸੇ ਵੀ ਕੰਮ ਨੂੰ ਹੱਥ ਵਾਲੀ ਕਾਮਯਾਬੀ ਮਿਲਦੀ ਨਹੀਂ ਹੈ।
ਹਾਂਜੀ।
ਸੋਚਦੇ ਕੁਛ ਹੈ, ਬਣ ਕੁਛ ਜਾਂਦਾ, ਪੈਰ ਗਾਂਹ ਤਾਂ ਜਾਣੇ ਪਿਛਾਂ ਨੂੰ ਹੈ।
ਹਾਂਜੀ ਹਾਂਜੀ।
ਠੀਕ ਹੈ, ਸੰਜੋਗ ਬੰਨੇ ਹੋਏ ਆ, ਕਾਰੋਬਾਰ ਬੰਨਿਆ ਹੋਇਆ, ਕੋਈ ਵੀ ਕੰਮ ਕਰ ਲਾ, ਕੋਈ ਵੀ ਗੱਲਬਾਤ ਕਰ ਲਾ, ਉਹ ਸਿਰੇ ਨਹੀਂ ਚੜ੍ਹਦੀ।
ਹਾਂਜੀ। ਹਾਂਜੀ।
ਹੈਲੋ, ਸਹੀ ਹੈ ਗੱਲ?
ਹਾਂਜੀ ਹਾਂਜੀ। ਸਹੀ ਹੈ।
ਸੰਜੋਗ ਬੱਧੇ ਆ, ਸੰਜੋਗ ਖਲਾ, ਸੰਜੋਗ ਖਲਾ ਲਾ, ਸਵਾ ਮਹੀਨੇ 'ਚ ਰਿਸ਼ਤਾ ਨਾ ਹੋਏ ਤਾਂ ਮੈਂ ਫਕੀਰੀ ਨਹੀਂ ਕਰਦਾ।
ਬੋਲੋ ਜੀ। ਠੀਕ ਹੈ। ਠੀਕ ਹੈ ਜੀ।
ਸਹੀ ਹੈ ਗੱਲ?
ਸਹੀ ਹੈ।
ਕੰਮ ਕਾਰ ਵੀ ਸੈੱਟ ਹੀ ਹੈ, ਬਸ ਅਪ ਸੈੱਟ ਹੀ ਹੈ,
ਹਾਂ। ਹਾਂਜੀ ਹਾਂਜੀ।
ਕੰਮ ਦੀ ਵੀ ਸੈਟਿੰਗ ਹਿੱਲੀ ਪਈ ਹੈ।
ਹਾਂਜੀ।
ਅਸਲ ਤਾਂ ਜਦੋਂ ਕਾਰ ਸੰਜੋਗ ਵੱਜ ਕੇ ਕਾਰੋਬਾਰ ਵੱਜ ਜਾਂਦਾ ਵੀਰੇ,
ਹਾਂਜੀ ਹਾਂਜੀ।
ਗੱਲ ਬਣ ਕੇ ਰੁਕ ਜਾਂਦੀ ਹੈ।
ਰੁਕ ਜਾਂਦੀ ਹੈ। ਹਾਂਜੀ।
ਰਿਸ਼ਤੇ ਆਉਂਦੇ ਬਹੁਤ ਹੈ, ਪਰ ਗੱਲ ਸਿਰੇ ਨਹੀਂ ਚੜ੍ਹਦੀ।
ਹਾਂਜੀ। ਹਾਂਜੀ।
ਪਰ ਜਿਹੜਾ ਹੁਣ ਸੰਜੋਗ ਖੋਲਿਆ ਤੋਂ ਬਾਅਦ ਆ ਗਿਆ, ਉਹ ਮੁੜਦਾ ਨਹੀਂ। ਸਮਝਿਆ ਗੱਲ ਦੀ?
ਠੀਕ ਹੈ ਜੀ।
ਸਵਾ ਮਹੀਨੇ 'ਚ ਵਿਆਹ ਦੂੰਗਾ, ਸੰਗਤ ਬੈਠੀ ਹੈ, ਤੇਰਾ ਮੇਰਾ ਵਾਅਦਾ।
ਠੀਕ ਹੈ ਜੀ।
ਲਵਾਂ ਬਾਬੇ ਤੋਂ ਹੁਕਮ, ਤੂੰ ਦੋ ਸੌ ਰੁਪਇਆ ਕੱਢ, ਮੈਂ ਲੈਣਾ ਹੁਕਮ। ਤੇ ਭਾਈ ਉਹ ਸੰਜੋਗ ਖੋਲ੍ਹ ਇਕਤਾਲੀ ਤੋਂ ਬਿਆਲੀ ਦਿਨ ਨਹੀਂ ਹੁੰਦੇ, ਸਵਾ ਮਹੀਨੇ 'ਚ ਮੇਰਾ ਵਾਅਦਾ। ਠੀਕ ਹੈ, ਸਵਾ ਮਹੀਨੇ 'ਚ ਰਿਸ਼ਤਾ ਨਾ ਸਿਰੇ ਚੜ੍ਹਦਾ ਜਾਂ ਮੈਂ ਦੇਣ ਦਾ ਜਾਂ ਤੇਰੇ ਨਾਲ ਵਾਅਦਾ।
ਠੀਕ ਹੈ।
ਠੀਕ ਹੈ, ਸੰਗਤ ਦੇ ਜੋੜੇ ਝਾੜ
ਠੀਕ। ਚਲੋ।
ਝਾੜ ਦੇ। ਬੋਲ ਸੱਚੇ ਤੇ ਬਾਕੀ। ਹੁਕਮ ਵੀ ਪੀਰ ਦਾ ਤੇ ਸੌਦਾ ਵੀ ਪੀਰ ਦਾ,
ਮੇਰੇ
ਹੁਕਮ ਵੀ ਪੀਰ ਦਾ, ਸੌਦਾ ਵੀ ਪੀਰ ਦਾ।
ਅੰਨੀ ਚਾਰ
ਕੋਈ ਇਹੋ ਜਿਹੇ ਕੰਨ ਆ ਗਏ ਬੱਚੇ ਦੇ,
ਮੈਨੂੰ ਪਤਾ ਹੀ ਕਹੇਗਾ ਫਿਰ।
ਵਿਆਹ ਦੇ ਚੱਕਰ ਤੇ ਰੌਲਾ ਪੈ ਗਿਆ, ਇੱਕ ਹੋਰ ਵੀ ਹੋਊਗਾ।
ਦੋ ਆ ਗਏ।
ਲੈ ਚੱਲ ਫਿਰ।
ਆਓ ਬਾਬਾ।
ਹੱਕ ਦੇ।
ਠੀਕ ਹੈ ਬਾਬਾ।
ਬੋਲੋ ਬੋਲੋ।
ਪੁੱਛ।
ਪਰਸੋਂ ਦੀ ਹੈ ਬਾਬਾ ਜੀ, ਕਹਿੰਦੇ ਪਰਸੋਂ ਬੁਲਾਇਆ ਸਾਨੂੰ।
ਪਰਸੋਂ ਦਾ ਬਹੁਤ ਕੁਛ ਨਾ, ਆਪਾਂ ਅੱਜ ਅੱਜ ਹੀ ਕਰ ਦੇਣਾ ਸਾਰਾ ਕੁਛ।
ਠੀਕ ਹੈ।
ਠੀਕ ਹੈ, ਆਪਾਂ ਬਾਬਾ ਕੋਟੜਾ ਵੀਰ ਹਾਜ਼ਰ ਹੋਇਆ ਤੁਹਾਡੇ।
ਠੀਕ ਹੈ ਬਾਬਾ।
ਤੁਸੀਂ ਤਾਂ ਭਾਗਾਂ ਵਾਲੇ ਹੋ।
ਬਹੁਤ ਮੰਨਦਾ ਬਾਬਾ ਜੀ।
ਚਲੀ ਮੁੰਡਿਆ। ਜਾ ਪੁੱਤ, ਫੈਸਲਾ ਤੇਰੇ ਹੱਕ ਦਾ। ਇਹਨਾਂ ਨੂੰ ਦੋ ਸੌ ਰੁਪਏ ਦੇ ਕੇ ਬੈਠ, ਸੰਗਤ ਦੇ ਜੋੜੇ ਝਾੜ।
ਠੀਕ ਹੈ ਬਾਬਾ ਜੀ, ਇਹਦੀ ਲਾਈਨ ਹੈ ਕਿਹੜੀ ਹੈ? ਇਹ ਵੀ ਉਲਝਿਆ ਰਹਿੰਦਾ ਆਪਦੀ ਜ਼ਿੰਦਗੀ 'ਚ।
ਆਪ ਕਹਤਾ ਸਭ ਕੁਝ ਫਾਈਨਲ ਹੋ ਜਾਣਾ।
ਠੀਕ ਹੈ, ਠੀਕ।
ਜਾ ਮੰਗਲਵਾਰ ਬੁੱਧਵਾਰ ਨੂੰ ਤੁਹਾਡੇ ਹੱਕ 'ਚ ਹੋਊਗੀ ਜਿਹੜੀ ਗੱਲ ਹੋਊ। ਠੀਕ ਹੈ, ਜਾਂ ਪੰਜ ਰੁਪਏ ਨਹੀਂ ਪੈਣ ਦਾ ਬਾਬੇ ਕੋਟ ਲੈ ਦਾ ਸੇਵਾਦਾਰ।
ਠੀਕ।
ਠੀਕ ਹੈ।
ਠੀਕ ਹੈ ਗੱਲ? ਇਹਨਾਂ ਨੂੰ ਦੇ ਦੋ ਸੌ ਰੁਪਏ ਦੇ ਬੈਠ, ਸੰਗਤ ਦੇ ਜੋੜੇ ਝਾੜ ਦੇ ਪੁੱਤ ਜਾ ਕੇ।
ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ। ਔਰ ਸਾਹ ਮੇਰਾ ਵੀ ਮੁੰਡਾ ਸ਼ਕੀਨ ਰੰਗ ਤੇ
ਆ ਜਾ ਵੀ, ਵਿਆਹ ਵਾਲਾ ਹੋਰ ਆ ਜੇ, ਆ ਜਾ।
ਪਾਪਾ ਪਾਸ ਨਹੀਂ ਜਾਣਾ, ਪਾਪਾ ਮਾਰੇਗਾ।
ਹਾਂ ਵੀ ਦੋਸਤਾ, ਪਹਿਲੀ ਵਾਰ ਆਇਆ ਤੂੰ, ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦਾ।
ਹਾਂਜੀ।
ਠੀਕ ਹੈ?
ਜੀ। ਹਾਂਜੀ।
ਜਿਹੜੀ ਗੱਲ ਹੋਊ ਹਾਂ ਤੇ ਨਾ ਦੇ ਵਿੱਚ। ਠੀਕ ਹੈ?
ਹਾਂਜੀ।
ਹੈਲੋ, ਠੀਕ ਹੈ ਬਾਈ?
ਹਾਂਜੀ ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ?
ਫਾਜ਼ਿਲਕਾ ਹੀ ਹੈ ਜੀ।
ਫਾਜ਼ਿਲਕਾ ਖਾਸ ਹੀ?
ਹਾਂਜੀ।
ਫਾਜ਼ਿਲਕਾ ਕਿਹੜੀ ਸਾਈਡ ਹੈ?
ਸ਼ਹਿਰ 'ਚ ਹੀ ਰਹਿੰਦੇ ਹਾਂ ਜੀ।
ਸ਼ਹਿਰ 'ਚ। ਰੇਲਵੇ ਸਟੇਸ਼ਨ ਤੋਂ ਕਿੱਥੇ ਕਿੱਧਰ ਕਿਹੜੀ ਸਾਈਡ ਹੈ?
ਮਲੋਟ ਰੋਡ 'ਤੇ ਹੀ ਪੈ ਜਾਂਦਾ ਜੀ।
ਰੋਡ ਰੋਡ ਤੇ। ਚੱਲ। ਉਹ ਟੁੱਟੀ ਮੰਜੀ ਵਾਣ ਪੁਰਾਣਾ, ਵਿੱਚ ਦੀ ਦੇ ਤਾਰੇ, ਹੋ ਘਰ ਤੇਰਾ ਲੱਭ ਲਾਂਗੇ, ਲੱਭ ਜਾ ਸਰਕਾਰੇ ਘਰ ਤੇਰਾ ਲੱਭ ਲਾਂਗੇ। ਆ ਟੁੱਟੀ ਮੰਜੀ, ਆਏ ਟੁੱਟੀ ਮੰਜੀ ਵਾਣ ਪੁਰਾਣਾ, ਵਿੱਚ ਦੀ ਦੇ ਤਾਰੇ। ਸੱਚੇ ਦਰਬਾਰ ਕੀ ਬੋਲ, ਸੀ ਦਾ ਸੱਚੇ ਦਰਬਾਰ ਕੀ ਜੇਕਰ ਆਪਣੇ ਆਪਣੇ ਗੁਰੂ ਉਸਤਾਦ ਦੇ ਨਾਲ ਦਾ ਬੋਲ ਸੱਚੇ ਦਰਬਾਰ ਕੀ।
ਸਦਾ ਹੀ ਹੈ।
ਹਾਂ ਦੇਖੋ ਸੇਵਾਦਾਰਾ, ਗੱਲ ਇਹ ਆ,
ਹਾਂਜੀ।
ਵਧੀਆ।
ਵਿਆਹ ਹੋਇਆ ਸੀ,
ਹਾਂਜੀ।
ਇੱਥੇ ਹੀ ਦੀਵਾਨ ਤੇ,
ਜਿੱਦਾਂ ਲੋਕ ਖੁਸ਼ ਹੁੰਦੇ ਆ ਉਹਨਾਂ ਤੋਂ ਦੁਖੀ ਆ।
ਹਾਂਜੀ।
ਦੀਵਾਨ ਤੇ।
ਉਸ ਵਿਆਹ ਤੋਂ ਜਿੰਨਾ ਲੋਕ ਖੁਸ਼ ਹੁੰਦੇ ਆ, ਚੰਗਾ ਰਿਸ਼ਤਾ ਹੋ ਜੇ ਤਾਂ ਲੋਕ ਖੁਸ਼ ਹੁੰਦੇ ਆ ਵੀ ਸਾਨੂੰ ਚੰਗਾ ਰਿਸ਼ਤਾ ਮਿਲ ਗਿਆ।
ਹਾਂਜੀ।
ਤੂੰ ਕਹਿੰਦਾ ਜਿੰਨੇ ਲੋਕ ਖੁਸ਼ ਹੁੰਦੇ ਆ ਚੰਗੇ ਰਿਸ਼ਤੇ ਤੂੰ ਉਨੇ ਹੀ ਦੁਖੀ ਆ।
ਹਾਂਜੀ। ਦੁਖੀ ਹਾਂ ਜੀ।
ਬੋਲ।
ਸਹੀ ਹੈ ਜੀ।
ਇਸ ਰਿਸ਼ਤੇ ਨੇ ਕਹਿੰਦਾ ਮੇਰੇ ਮਾਂ ਮਾਂ ਵੀ ਪਿਓ ਵੀ ਖੋਲਿਆ ਮੇਰਾ, ਖੋਲਿਆ।
ਸੱਚੀ ਗੱਲ ਹੈ। ਹਾਂਜੀ।
ਕਹਿੰਦਾ ਇਸ ਰਿਸ਼ਤੇ ਨੇ ਮੇਰਾ ਪਿਓ ਖੋਲਿਆ।
ਹਾਂਜੀ।
ਤੇ ਕਹਿੰਦਾ ਉਹ ਦਿਲ 'ਚ ਵਰਾਗ ਉਤਰਦੇ ਆ, ਰੋਣਾ, ਕੱਲਾ ਬਹਿ ਕੇ ਰੋਣਾ।
ਹੋਰ ਦੱਸੋ।
ਐਵੇਂ ਹੁੰਦਾ ਨਾ, ਤੂੰ ਰੋਣਾ ਮੇਰਾ ਵੀਰ ਕੋਈ ਨਹੀਂ। ਰੋ ਲੈਣ ਦੇ ਪੀਰਾ ਵੇ, ਰੋ ਲੈਣ ਦੇ, ਮੈਨੂੰ ਚੁੱਪ ਨਾ ਕਰਾਈ, ਰੋ ਲੈਣ ਦੇ, ਰੋ ਲੈਣ ਦੇ ਪੀਰਾ, ਰੋ ਲੈਣ ਦੇ, ਉਹ ਮੈਨੂੰ ਚੁੱਪ ਨਾ ਕਰਾਈ, ਰੋ ਲੈਣ ਦੇ। ਉਹ ਤੇਰੇ ਦਰ ਤੋਂ ਮਰਾਦਾ ਲੈਣ ਹਾਈ ਸੇ, ਦਰ ਤੋਂ ਮਰਾਦਾ ਲੈਣ ਆਈ ਸੀ, ਮੈਂ ਏਡਾ ਵੱਡਾ ਦੁੱਖ ਕਰ ਲਾਂ। ਬਾਪ ਮਰੇ ਪਵਾ ਕੇ ਪੀਰਾ ਝੋਲੀ ਵਿੱਚ ਦਰਦ ਕਿਵੇਂ ਚੁੱਪ ਕਰ ਜਾਣਾ। ਬੋਲ ਸੱਚੇ ਦਰਬਾਰ ਕੀ, ਬੋਲ ਫਕੀਰਾਂ ਦੇ ਸੱਚੇ ਦਰਬਾਰ ਕੀ।
ਸਦਾ ਹੀ ਹੈ।
ਜੇ ਜਸਪ੍ਰੀਤ
ਹਾਂਜੀ।
ਦੇਖਣ ਨੂੰ ਤਾਂ ਅੰਦਰੋਂ ਬਾਹਰੋਂ ਵੀ ਪਤਾ ਲੱਗਦਾ ਵੀ ਦੁਖੀ ਆ, ਪਰ ਅੰਦਰੋਂ ਜ਼ਿਆਦਾ ਦੁਖੀ ਆ, ਇੰਨਾ ਕੁ ਪਰੇਸ਼ਾਨ ਆ ਕਿ ਦੱਸ ਨਹੀਂ ਸਕਦਾ। ਠੀਕ ਆ ਗੱਲ? ਹੁਣ ਖਹਿੜਾ ਛਡਾਉਣਾ ਹੈ, ਪੱਕੀ ਗੱਲ ਹੈ?
ਹਾਂਜੀ।
ਹੈਲੋ, ਪੱਕੀ ਗੱਲ ਹੈ, ਛਡਾਉਣਾ ਹੀ ਖਹਿੜਾ
ਹਾਂਜੀ। ਹਾਂਜੀ।
ਜਾਂ ਛੁੱਟ ਗਿਆ ਫਿਰ ਲਈਏ ਪਤਾ ਹੋਰ ਕੀ ਆਂਦੀ ਹੈ ਕੁਕੜੀ।
ਹਾਂਜੀ।
ਚੱਲ ਬਈ। ਉਹ ਗੱਡੀ ਚੱਲੀ ਆ ਨਿਗਾਹੇ ਨੂੰ, ਧਰਮ ਤੇਰੀ ਪੈ ਗਈ, ਧਮਕ ਤੇਰੀ ਪੈ ਗਈ।
ਬੋਲ ਸੱਚੇ ਦਰਬਾਰ ਕੀ। ਬਾਬਾ ਦਾ ਥਾਂ ਤੇ ਜਾ ਵੜਿਆ ਫਿਰ
ਹਾਂਜੀ।
ਹੈ?
ਹਾਂਜੀ।
ਕਿਵੇਂ ਥਾਂ ਤੇ ਲੱਗੀ ਹੈ?
ਸਹੁਰੇ ਸੀਗੀ।
ਪੱਕੀ ਗੱਲ ਹੈ?
ਹਾਂਜੀ।
ਥਾਂ ਤੇ ਜਾ ਵੜਿਆ ਬਾਬਾ ਤਾਂ।
ਠੀਕ ਹੈ ਜੀ।
ਬਾਬੇ ਨੇ ਖੜਕਾਇਆ ਗੇਟ ਜਾ ਕੇ, ਇਹ ਗੇਟ ਲੱਗਿਆ, ਲੋਹੇ ਦਾ ਗੇਟ ਲੱਗਿਆ, ਬਾਬੇ ਨੇ ਖੜਕਾਇਆ ਗੇਟ।
ਹਾਂਜੀ।
ਇੱਕ ਕੁੜੀ ਆਈ ਹੈ,
ਜੀ।
ਗੇਟ ਖੋਲ੍ਹਿਆ ਨੇ। ਉਹ ਬਾਪੂ ਨੂੰ ਪੁੱਛਦੇ, ਬਾਪੂ ਕਿੱਥੋਂ ਆਇਆ?
ਹਾਂਜੀ।
ਉਹਦਾ ਵੀ ਮੈਂ ਤਾਂ ਬੁੱਟਰਾਂ ਤੋਂ ਆਇਆ। ਤੇ ਤੂੰ? ਉਹਦੀ ਮੈਂ ਫਾਜ਼ਿਲਕਾ ਤੋਂ ਆਇਆ, ਮੇਰਾ ਨਾਮ ਅਮਨਦੀਪ ਹੈ।
ਆਹੀ ਹੈ।
ਬੋਲ ਕੀ ਨਾ?
ਆਹੀ ਹੈ।
ਇਹ ਘਰ ਵਾਲੀ ਹੈ। ਚੱਲ ਖੇਡ ਲਈ।
ਓ ਲਾਲਾਂ ਵਾਲਿਆ ਪੀਰਾ ਵੇ, ਛਾਨਾਂ ਵਾਲਿਆ ਪੀਰਾ।
ਬੋਲ ਸੱਚੇ ਦਰਬਾਰ ਕੀ।
ਸੱਚੀ।
ਬੋਲ, ਖਹਿੜਾ ਛਡਾਉਣਾ ਹੈ?
ਹਾਂਜੀ।
ਦੂਸਰਾ ਬਚਨ ਹੈ, ਖਹਿੜਾ ਛਡਾਉਣਾ ਹੈ?
ਹਾਂਜੀ।
ਜਾਂ ਤੀਸਰਾ ਬਚਨ ਬੋਲ।
ਖੜਾ ਹੀ ਛਡਾਉਣਾ ਜੀ।
ਛਡਾਉਣਾ ਜਾਂ ਕੁੜੀ ਵੀ ਕਹਿੰਦੀ ਮੈਂ ਵੀ ਖਹਿੜਾ ਛਡਾਉਣਾ।
ਹਾਂਜੀ।
ਕੁੜੀ ਆ ਕੇ ਨਹੀਂ ਖੁਸ਼, ਤੂੰ ਲਿਆ ਕੇ ਨਹੀਂ ਖੁਸ਼।
ਹਾਂਜੀ।
ਹੈਲੋ, ਇਵੇਂ ਹੀ ਹੈ।
ਹਾਂਜੀ, ਸਹੀ ਹੈ ਜੀ। ਹਾਂਜੀ।
ਜਿਹੜੀ ਇਹ ਕੁੜੀ, ਮੈਨੂੰ ਇੱਕ ਗੱਲ ਦੱਸ, ਜਿਵੇਂ ਇੱਕ ਝੂਠੀ ਜੀ ਫਾਹ ਠਾ ਦੇਣੀ, ਝੂਠੇ ਜੇ ਇਲਜ਼ਾਮ ਲਾਉਂਦੇ ਤੁਹਾਡੇ ਤੇ, ਝੂਠੇ ਜੇ ਲਾਉਂਦੀ ਹੈ,
ਹਾਂਜੀ। ਲਾਏ ਆ ਜੀ, ਲਾਉਂਦੀ ਨਹੀਂ, ਲਾਏ ਆ ਬਹੁਤ ਲਾਏ ਆ।
ਲਾਏ ਆ ਨਾ, ਉਸ ਝੂਠੇ ਇਲਜ਼ਾਮਾਂ ਦੀ ਟੈਨਸ਼ਨ ਦੇ ਵਿੱਚ ਤੇਰਾ ਬਾਪ ਤੁਰ ਗਿਆ, ਤੁਰ ਗਿਆ ਹੈ।
ਹਾਂਜੀ, ਅੱਜ ਦੇ ਦਿਨ ਹੀ ਗਿਆ, ਰੌਲਾ ਇਹ ਹੈ। ਅੱਜ ਦੇ ਦਿਨ ਗਿਆ।
ਅੱਜ ਨਹੀਂ ਗਿਆ। ਆਹੀ ਰੌਲਾ ਵੀ ਆਹੀ ਸੀ ਨਾ, ਝੂਠੀਆਂ ਤਹਿਮਤਾਂ ਲਾ ਲਾ ਕੇ ਲਾ ਲਾ ਕੇ ਰਿਆ ਕਰਤਾ।
ਹਾਂਜੀ। ਮੈਂ ਕੁਛ ਨਹੀਂ ਚਾਹੁੰਦਾ, ਮੈਂ ਬਾਪੂ ਉਹਨਾਂ ਨੂੰ ਤੜਫਦੇ ਦੇਖਣਾ ਚਾਹੁੰਦਾ। ਮੇਰੀ ਨਾ ਰਜ਼ਾ, ਮੈਂ ਕੇਸ ਲਾਇਆ ਮੇਰੇ ਤੇ, ਮੈਂ ਸਿੱਧੀ ਗੱਲ ਦੱਸਦਾ।
ਹੂੰ।
ਮੇਰੀ ਨੌਕਰੀ ਆ, ਮੈਂ ਨੌਕਰੀ ਨੂੰ ਇੱਕ ਪਾਸੇ ਛੱਡਿਆ। ਮੈਂ ਇੱਕੋ ਗੱਲ ਕਹਿਣਾ, ਜੇ ਮੈਨੂੰ ਝੂਠੀ ਸਜ਼ਾ ਵੀ ਹੋ ਗਈ ਨਾ, ਮੇਰਾ ਖੁਦਾ ਜਾਣਦਾ ਮੈਂ ਸੱਚਾ, ਮੈਂ ਸੱਚਾ ਅੰਦਰ ਨਹੀਂ ਜਾਂਦਾ, ਮੈਂ ਸਾਰਾ ਟੱਬਰ ਮਾਰ ਕੇ ਜਾਊਂਗਾ ਅੰਦਰ।
ਲੈ ਗੱਲ ਸੁਣ ਲੈ, ਤੇਰਾ ਮੂੰਹ ਖਹਿੜਾ ਛੁਡਾ ਦਿੰਦੇ ਆ, ਲੋੜ ਹੀ ਨਹੀਂ ਮੰਨਦੇ ਨਾ ਮਾਰਨਾ ਪਵੇ।
ਨਹੀਂ ਬਾਪੂ, ਤੜਫਦੇ ਦੇਖਣਾ ਚਾਹੁੰਦਾ ਜਿਵੇਂ ਮੇਰਾ ਪਿਓ ਤੜਫਿਆ ਗਾ।
ਜਾਂ ਜਿਵੇਂ ਤੂੰ ਤੜਫਿਆ ਐਵੇਂ ਤੜਫਾ ਦੇਣਾ, ਉਹ ਦੱਸ।
ਹਾਂ।
ਠੀਕ ਹੈ, ਕੋਈ ਇਹੋ ਜਿਹਾ ਫੈਸਲਾ ਨਹੀਂ ਜਿਹੜਾ ਕਿਸੇ ਦਾ ਗਲ ਵੱਢ ਕੇ ਆਪ ਸੁੱਖ ਚਾਹੁੰਦਾ ਹੋਵੇ। ਬੋਲੋ ਜੀ, ਕਿਸੇ ਦਾ ਗਲ ਵੱਢ ਕੇ ਆਪ ਨੂੰ ਸ਼ਾਂਤੀ ਨਹੀਂ ਮਿਲਦੀ, ਕੀ ਮਿਲਦੀ ਹੈ?
ਨਹੀਂ।
ਜਾਂ ਜਿਵੇਂ ਤੈਂ ਤੜਫਿਆ, ਤੇਰਾ ਬਾਪ ਤੜਫਿਆ, ਐਵੇਂ ਹੋਊਗਾ।
ਬਸ।
ਠੀਕ ਹੈ, ਇਹ ਗੱਲ ਹੋਰ ਹੈ। ਜਾਂ ਅੱਜ ਤਰੀਕ ਅੱਜ ਕਿੰਨੀ ਹੈ?
ਤੇਰਾਂ ਜੀ।
ਤੇਰਾ ਜੀ।
ਤੇਰਾਂ।
ਟਾਈਮ ਤੈਨੂੰ ਤਿੰਨ ਮਹੀਨਿਆਂ ਦਾ, ਫੈਸਲਾ ਡੇਢ ਮਹੀਨੇ 'ਚ ਕਰਾ ਦਿਆਂਗੇ।
ਧੰਨਵਾਦ।
ਟਾਈਮ ਦੇਊਂਗਾ ਤਿੰਨ ਮਹੀਨੇ ਦਾ, ਕੀ ਹੈ ਕੋਈ ਬਾਈ ਜਾਂ ਸੁਣੀ ਕੀ ਗੱਲ ਹੋ ਜਾਂਦੀ ਹੈ।
ਠੀਕ ਹੈ।
ਟਾਈਮ ਤੈਨੂੰ ਤਿੰਨ ਮਹੀਨੇ ਦਾ, ਫੈਸਲਾ ਡੇਢ ਮਹੀਨੇ 'ਚ। ਜੇ ਨਾ ਹੋਵੇ ਆ ਸੰਗਤ ਬੈਠੀ ਹੈ ਫਕੀਰ ਆ, ਮੈਂ ਪਾਉ ਨਹੀਂ ਭਰਦਾ ਮੁੜ ਕੇ।
ਬਾਪੂ, ਮੈਂ ਬੜੇ ਮੰਦਰਾਂ ਤੇ ਮਸਜਿਦ ਦੇ ਪਤਾ ਸਾਰਾ ਕੁਛ। ਮੈਂ ਨਾ ਆਪਣੀ ਨੌਕਰੀ ਵੀ ਪਾਸੇ ਰੱਖ ਕੇ ਸੇਵਾ ਕੀਤੀ ਆ, ਮੇਰਾ ਕੱਖ ਨਹੀਂ।
ਕੋਈ ਨਹੀਂ ਪਤਾ ਦੁਖੀਆਂ ਤੋਂ।
ਮੈਂ
ਜੇ ਇੱਥੇ ਤੁਸੀਂ ਸੰਗਤ ਆਈ ਹੈ, ਕਿਸੇ ਪਰੇਸ਼ਾਨੀ ਦੇ ਕਾਰਨ ਹੀ ਆਈ ਆ, ਖੁਸ਼ੀ ਨੂੰ ਕੋਈ ਨਹੀਂ ਆਉਂਦਾ ਜੀ, ਹੈਨਾ?
ਹਾਂਜੀ ਹਾਂਜੀ।
ਜਾਂ ਅੱਜ ਤੋਂ ਮੇਰਾ ਬਾਬਾ ਤੇਰੇ ਨਾਲ ਹੋ, ਤੇਰੇ ਨਾਲ ਮੇਰਾ ਵਾਅਦਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਬੋਲ ਫਕੀਰ ਦੇ ਸੱਚੇ ਦਰਬਾਰ ਕੀ, ਜੈਕਾਰਾ ਆਪਣੇ ਆਪਣੇ ਗੁਰੂ
ਸਹੀ।
ਕੋਸ਼ਿਸ਼ ਕਰ ਲਈ ਹੁਣੇ ਸੁੱਟਣ ਦੀ।
ਉਸਤਾਦ ਦੇ ਨਾਂ ਦਾ, ਬੋਲ ਸੱਚੇ ਦਰਬਾਰ ਕੀ।
ਫਤਿਹ।
ਠੀਕ ਹੈ, ਸਮਝ ਆਉਂਦੀ ਹੈ? ਠੀਕ ਹੈ।
ਮੈਂ ਵੀ ਆਈ ਕਰਦਾ।
ਅਸਲ ਤਾਂ ਕਾਮਯਾਬ ਕਿਸੇ ਵੀ ਕੰਮ ਨੂੰ ਹੱਥ ਵਾਲੀ ਕਾਮਯਾਬੀ ਮਿਲਦੀ ਨਹੀਂ, ਪੈਰ ਗਾਂਹ ਨੂੰ ਧਰਦਾ ਜਾਂਦੇ ਪਛਾਣ ਨੂੰ ਹੈ।
ਨਹੀਂ ਮਿਲਦੀ। ਹਾਂਜੀ।
ਵੇਖਣਾ ਇਹ ਹੈ ਵੀ ਬਾਬਾ ਕੀ ਗੱਲ ਹੈ, ਕੀ ਬਾਤ ਹੈ, ਕੀ ਤਾਂ ਕੀਤਾ ਇਹਦਾ ਰੱਬੀ ਰੋਕੇ ਸਾਡੇ ਕਰਮਾਂ ਦੀ ਗੱਲ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇੱਕ ਮੈਨੂੰ ਗੱਲ ਦੱਸ,
ਭਾਈ ਪਾਣੀ ਪਈ ਯਾਰ, ਹੈਗਾ ਤਾਂ ਪਿਆ ਚ।
ਲਾਉਣਾ ਜੀ, ਲਾਉਣਾ ਮੈਂ।
ਚੱਲ ਵੀ ਇੱਕ ਜਿਵੇਂ
ਦੱਸ, ਪਾਪਾ ਗਿਆ, ਹੁਣ ਬੰਦ ਹੋ ਗਿਆ।
ਇੱਕ ਜਿਵੇਂ ਆਪਣਾ ਚਾਹ ਪਾਣੀ ਸਾਂਝਾ ਹੁੰਦਾ ਕਿਸੇ ਨਾਲ,
ਹਾਂਜੀ ਹਾਂਜੀ ਹਾਂਜੀ।
ਸਮਝਦਾ? ਸਮਝ ਗਿਆ ਗੱਲ ਨੂੰ?
ਆ ਜਾਂਦੇ ਪਾਪਾ ਨੂੰ।
ਹੂੰ ਹੂੰ।
ਚਾਹ ਪਾਣੀ ਸਾਂਝਾ ਸੀਗਾ ਕਿਸੇ ਨਾਲ?
ਉਹ ਪਾਪਾ ਦੁਕਾਨ ਤੇ ਗਏ ਮੜੇ,
ਠੀਕ ਆ।
ਹੁਣ
ਪਿੰਡ 'ਚੋਂ ਹੀ ਸੀ ਮੁੰਡਾ।
ਸਕੂਟਰ ਚਲਾਉਣਾ। ਨੋ।
ਫੇਰ
ਚਾਰ ਸਾਲ ਹੋ ਗਏ ਛੱਡੇ ਨੂੰ।
ਕਿਉਂ?
ਮੈਂ ਕੋਈ ਪੈਸਿਆਂ ਦਾ ਰੌਲਾ ਪੈ ਗਿਆ।
ਉਹ ਤੋਂ ਬਾਅਦ
ਉਹ ਤੋਂ ਬਾਅਦ ਨਹੀਂ ਛੱਡੇ।
ਉਹ ਤੋਂ ਬਾਅਦ ਕਾਮਯਾਬੀ ਨਹੀਂ ਮਿਲੀ।
ਨਾ।
ਉਹ ਤੋਂ ਪਹਿਲਾਂ ਤਾਂ ਵਧੀਆ ਸੀ ਨਾ,
ਦਾਦੂ ਨੇ ਸਕੂਟਰ ਲੈ ਜਾਣਾ ਨਾਲ, ਫਿਰ ਉੱਧਰ ਕਰ ਲਾਂਗੇ।
ਠੀਕ ਸੀ।
ਪੱਕੀ ਗੱਲ ਆ।
ਹਾਂਜੀ।
ਉਦੋਂ ਬਾਅਦ ਆਪਦਾ ਆਈ ਚਲਾਈ ਵਧੀਆ ਸੋਹਣੀ ਚੱਲਦੀ ਸੀ।
ਹਾਂਜੀ ਹਾਂਜੀ।
ਜੋ ਉਦੋਂ ਬਾਅਦ ਨਾਮ ਦੱਸੇਗਾ ਕੀ ਮਾੜਾ ਜਿਹਾ
ਘੁਮਾ ਦਿੰਦਾ।
ਮਨਪਿੰਦਰ।
ਹੈ?
ਮਨਪਿੰਦਰ।
ਮਨਪਿੰਦਰ ਸੀ। ਉਦੋਂ ਬਾਅਦ ਕੰਮ ਘਟਦਾ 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 ਘਟਦਾ,
ਹਾਂਜੀ।
ਇਹ ਗੱਲ ਆ ਨਾ। ਚਲੇ ਮੁੰਡਿਆ।
ਚਲੋ ਜੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਬੋਲ ਫਕੀਰ ਦੇ ਸੱਚੇ ਦਰਬਾਰ ਕੀ।
ਫਤਿਹ।
ਸਦਾ ਹੀ
ਜੇਕਰ ਆਪਣੇ ਆਪਣੇ ਗੁਰੂ ਉਸਤਾਦ ਦੇ ਨਾਲ ਬੋਲ ਸੱਚੇ ਦਰਬਾਰ ਕੀ।
ਸਦਾ ਸਦਾ ਹੀ ਜਾਏ।
ਇੱਕ ਜਿਹੜੀ ਮਾਤਾ ਕਾਲੀ ਨੂੰ ਜਾਣਦਾ ਹੈ?
ਹਾਂਜੀ ਹਾਂਜੀ।
ਕਿਵੇਂ ਜਾਣਦਾ?
ਮੱਥਾ ਟੇਕਣ ਜਾਈਦਾ ਮੰਦਰ 'ਚ।
ਮੰਨਦਾ ਨਾ, ਮੈਂ ਕਹਿੰਦਾ ਭਾਵਾਂ ਹੀ ਸੀ, ਮੰਨਦਾ ਨਾ।
ਹਾਂਜੀ।
ਇਹਦੀ ਕੋਈ ਯਾਰ ਦਾਦੀ ਮਾਂ ਦੀ ਕੋਈ ਸੁੱਖ ਸੁੱਖੀ ਹੈ ਤੂੰ?
ਕਿਸ ਚੀਜ਼ ਦੀ ਜੀ?
ਕੋਈ ਦਾਰੂ ਪਹਿਲੇ ਦੀ
ਕੋਈ ਯਾਦ ਨਹੀਂ।
ਮਾਤਾ ਵਿਖਾਉਂਦੀ ਐ, ਐ ਕਰ ਕਰਕੇ ਬੋਤਲ ਦਿਖਾਉਂਦੀ ਐ ਮੈਨੂੰ।
ਯਾਦ ਨਹੀਂ।
ਤੂੰ ਪੈਗ ਪੁਗ ਲਾ ਲੈਂਦੇ ਹੋ?
ਲਾ ਲਈ ਤੇ।
ਮਾਤਾ ਕਾਲੀ ਕਹਿੰਦੀ ਹੈ, ਮੇਰੀ ਇਹ ਬੋਤਲ ਦਾਰੂ ਦੀ ਰਹਿੰਦੀ ਹੈ ਇਹਦੇ ਵੱਲ।
ਠੀਕ ਹੈ ਜੀ।
ਠੀਕ ਹੈ।
ਠੀਕ।
ਤੇਰੇ ਮਨ ਦੇ ਵਿੱਚੋਂ ਖਿਆਲ ਗਿਆ ਭੁੱਲ ਦੋਸਤਾ, ਇੱਕ ਤਾਂ ਇਹ ਮਾਤਾ ਕਾਲੀ ਦੀ ਡੇਢ ਬੋਤਲ ਚੜਾਉਣੀ ਹੈ ਅਜੇ ਭੈਰੋਂ ਦਾ ਤੇ ਬੋਤਲ ਮਾਤਾ ਕਾਲੀ ਦੇ ਦਰਬਾਰ ਤੇ ਸ਼ਨੀਵਾਰ ਵਾਲੇ ਦਿਨ।
ਚੜਾ। ਠੀਕ ਹੈ ਜੀ, ਚੜਾ ਦੇ ਚੜਾ ਦੇ।
ਠੀਕ ਹੈ। ਇੱਕ ਕਾਰੋਬਾਰ ਵੱਜਿਆ ਹੋਇਆ ਤੇਰਾ।
ਠੀਕ ਹੈ ਜੀ।
ਹੈਲੋ, ਭਗਵੰਤ ਸਿੰਘ ਇਹ ਨਾਮ ਆ?
ਹਾਂਜੀ ਹਾਂਜੀ।
ਭਗਵੰਤ ਸਿੰਘ ਜੀ, ਤੇਰਾ ਕਾਰੋਬਾਰ ਬੰਨਿਆ ਹੋਇਆ ਹੈ।
ਠੀਕ ਹੈ ਜੀ।
ਠੀਕ ਹੈ। ਜਿੱਥੇ ਚਾਹ ਪਾਣੀ ਸਾਂਝਾ ਸੀ ਕੁਛ ਤਾਂ ਉੱਥੋਂ ਸ਼ਰਾਰਤ ਹੋਈ ਹੈ। ਠੀਕ ਹੈ।
ਠੀਕ ਹੈ ਜੀ।
ਤੇ ਬਾਕੀ ਭਾਈ ਮਾਤਾ ਕਾਲੀ ਦਾ ਸਮਝੌਤਾ ਕਰ ਲਾ, ਕਾਰੋਬਾਰ ਨਾ ਚੱਲੇ ਤਾਂ ਮੈਂ ਬੈਠਾ ਪੱਥਰ ਦੇ ਬੈਠਾ।
ਓ।
ਠੀਕ ਹੈ ਜੀ।
ਸਮਝਾ ਗੱਲ ਦੀ?
ਠੀਕ ਹੈ। ਚੜਾ ਦਿਆਂਗੇ ਮਾਤਾ ਦਾ।
ਸੁੱਖ ਛੋਟੀ ਹੈ, ਮਸਲਾ ਵੱਡਾ ਹੈ।
ਠੀਕ।
ਠੀਕ ਹੈ। ਇੱਕ ਸਭ ਤੋਂ ਪਹਿਲਾਂ ਕੀ ਕਰਨਾ? ਗੁਰੂ ਮਹਾਰਾਜ ਦਾ ਰੁਮਾਲਾ ਲਈ।
ਠੀਕ ਹੈ ਜੀ।
ਠੀਕ ਹੈ। ਗੁਰੂ ਸਾਹਿਬ ਦਾ ਰੁਮਾਲਾ ਲੈ ਕੇ ਗੁਰਦੁਆਰਾ ਸਾਹਿਬ ਜਾਣਾ, ਰੁਮਾਲਾ ਸਾਹਿਬ ਜਾ ਕੇ ਉੱਥੇ ਦੇਗ ਚੜਾ ਕੇ ਆਈ। ਠੀਕ ਹੈ। ਜਾਂ ਕਾਰੋਬਾਰ ਤੇਰਾ ਜਦੋਂ ਰੁਮਾਲਾ ਸਾਹਿਬ ਚੜਾ ਦੂ ਕੰਮ ਛੁੱਟ ਗਿਆ।
ਠੀਕ ਹੈ।
ਸਮਝਿਆ ਗੱਲ ਦੀ?
ਹਾਂਜੀ।
ਜਾਂ ਮੈਂ ਤੇਰਾ ਦੇਣਦਾਰ, ਜੇ ਤੇਰਾ ਕਾਰੋਬਾਰ ਸੈੱਟ ਨਾ ਹੋਵੇ ਤਾਂ ਤੇਰੇ ਨਾਲ ਮੇਰਾ ਵਾਅਦਾ।
ਠੀਕ ਆ ਬਾਬਾ। ਠੀਕ ਹੈ।
ਗੁਰੂ ਸਾਹਿਬ ਦਾ ਰੁਮਾਲਾ, ਇੱਕ ਬੋਤਲ ਮਾਤਾ ਕਾਲੀ ਦੀ ਤੇ ਇਹਦੀ ਬਾਬਾ ਭੈਰੋਂ ਦਾ ਕਾਲ ਹੈ।
ਠੀਕ ਹੈ। ਡੇਢ ਡੇਢ ਬੋਤਲ ਮਾਤਾ ਦੀ। ਮਾਤਾ ਦੀ ਡੇਢ ਬੋਤਲ, ਸਵਾ ਬੋਤਲ।
ਡੇਢ ਕਰ ਦੀ, ਸਵਾ ਕਰ ਦੀ, ਕੋਈ ਗੱਲ ਨਹੀਂ। ਜਿਹੜਾ ਜੀ ਪਊ ਉਹਦਾ ਕਾਲ ਭੈਰੋਂ ਦਾ ਹੁੰਦਾ।
ਠੀਕ ਹੈ।
ਇਹ ਕੰਮ ਕਰਦੀ, ਕਾਰੋਬਾਰ ਸੈੱਟ ਹੋ ਜਾਊਗਾ, ਮੇਰਾ ਵਾਅਦਾ।
ਇਕੱਲੇ ਮਾਤਾ ਦੇ ਮੰਦਰ 'ਚ ਹੀ ਦੇਣੇ ਜੀ?
ਮਾਤਾ ਦੇ ਮੰਦਿਰ ਉਹਦੇ ਤੂੰ ਭੋਗ ਨਾ ਲਾਈ।
ਠੀਕ ਹੈ।
ਠੀਕ ਹੈ। ਚੜਾਏ
ਠੀਕ ਹੈ।
ਤੇ ਜਿਹੜਾ ਕਾਰੋਬਾਰ ਬੰਨਿਆ ਹੋਇਆ ਬੰਨਿਆ ਹੋਇਆ ਵੀਰੇ, ਇਹਦਾ ਕੰਮ ਖਲਾਲਾ ਜਿੰਨਾ ਹੋਵੇ, ਜੈ ਜੈਕਾਰ ਨਾ ਹੋਵੇ ਤਾਂ ਮੈਂ ਤੇਰਾ ਦੇਣਾ।
ਹਾਂਜੀ। ਠੀਕ ਹੈ। ਖੋਲ੍ਹ ਦੇ, ਤੁਸੀਂ ਖੋਲ੍ਹਣਾ, ਖੋਲ੍ਹ ਦੇ ਬਾਬਾ ਜੀ।
ਕੋਈ ਨਹੀਂ, ਖੜੇ ਤੇ ਦੋ ਮਿੰਟ ਚੱਲੀ ਮੁੰਡਿਆ। ਉਹ ਤਾਂ ਤੇਰੇ ਤੇ ਸੰਗਤੀ ਆ ਗਈ, ਹੋ ਗਈ ਜੈ ਜੈਕਾਰ। ਤਾਂ ਤੇਰੇ ਤੇ ਸੰਗਤੀ ਆ ਗਈ, ਹੋ ਗਈ ਜੈ ਜੈਕਾਰ ਵੇ ਜੋ ਮਰਜ਼ੀ ਲੈ ਲਈ।
ਨੇ ਬਾਗਲ ਵਾਇਆ ਪਾਣੀ ਪਾਉਂਦੇ ਚੇਲੇ। ਉਹ ਪਹਿਲਾਂ ਤੈਨੂੰ ਦੁੱਧ ਪਿਆਵਾਂ, ਫੇਰ ਖਵਾਵਾਂ ਕੇਲੇ। ਉਹ ਗੱਦੀ ਉੱਤੇ ਸਾਧ ਖੇਡਦਾ ਹੋ ਗਈ ਦਾ ਜੱਟਾ, ਉਹ ਜੋ ਮਰਜ਼ੀ ਲੈ ਲਈ। ਜਾਏ ਬਸ ਕਾਰੋਬਾਰ ਖਲਾ ਲਾ ਜਾਂ ਹਫ਼ਤੇ ਬਾਅਦ ਤੇਰਾ ਕਾਰੋਬਾਰ ਹਫ਼ਤੇ ਬਾਅਦ ਹੀ ਬੱਲੇ ਬੱਲੇ ਹੋ ਜੂਗੀ।
ਹਾਂਜੀ ਬਾਬਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਤੇਰਾ ਮੇਰਾ ਵਾਅਦਾ ਠੀਕ ਹੈ। ਇਹਨਾਂ ਨੂੰ ਮੱਥੇ ਟੇਕ ਕੇ ਮੱਥਾ ਦੋ ਸੌ ਰੁਪਏ ਦੇ ਜੋੜੇ ਝਾੜ ਸੰਗਤ ਦੇ ਅੱਜ ਤੈਨੂੰ ਨਜ਼ਾਰਾ ਦੇਵਾਂਗੇ।
ਠੀਕ ਹੈ। ਝਾੜ। ਠੀਕ।
ਮੀਨਾ ਦਾ ਨਾ, ਮੀਨਾ ਦਾ ਬਾਬਾ।